ਤੂੰ ਤੇ ਮੈਂ ਪਤੀ ਪਤਨੀ ਸੀ, ਫਿਰ ਤੂੰ ਮਾਂ ਬਣੀ, ਮੈਂ ਪਿਤਾ ਹੀ ਰਹਿ ਗਿਆ। ਤੂੰ ਘਰ ਸੰਭਾਲਿਆ, ਮੈਂ ਕਮਾਈ, ਪਰ ਤੂੰ ਮਾਂ ਦੇ ਹੱਥ ਦਾ ਖਾਣਾ ਬਣ ਗਈ, ਮੈਂ ਕਮਾਊ ਪੁੱਤ ਬਣ ਗਿਆ। ਬੱਚੇ ਦੁਖੀ ਹੋ ਗਏ ਤੇ ਤੂੰ ਗਲਵੱਕੜੀ ਪਾਈ, ਮੈਂ ਸਮਝਾਇਆ, ਤੂੰ ਪਿਆਰੀ ਹੋ ਗਈ, ਮੈਂ ਤਾਨਾਸ਼ਾਹ ਬਾਪ ਬਣ ਕੇ ਹੀ ਰਹਿ ਗਿਆ। ਬੱਚਿਆਂ ਨੇ ਗਲਤੀਆਂ ਕੀਤੀਆਂ, ਤੂੰ ਸਮਝਣ ਵਾਲੀ ਮੰਮੀ ਬਣ ਗਈ ਤੇ ਮੈਂ ਡੈਡੀ ਨਹੀਂ ਸਮਝਦੇ ਅੜੀਅਲ ਸੁਭਾਅ ਵਾਲਾ ਪਿਓ ਬਣ ਗਿਆ। ਪਾਪਾ ਗੁੱਸੇ ਹੋਣਗੇ ਕਹਿ ਕੇ ਤੁਸੀਂ ਬੱਚਿਆਂ ਦੇ ਚੰਗੇ ਦੋਸਤ ਬਣ ਗਏ ਅਤੇ ਮੈਂ ਗੁੱਸੇ ਵਾਲਾ ਪਿਤਾ ਹੀ ਬਣਿਆ ਰਿਹਾ। ਤੂੰ ਚੰਨ ਵਾਂਗ ਠੰਡੇ ਸੁਭਾਅ ਵਾਲੀ ਮਾਂ ਬਣਦੀ ਗਈ, ਪਤਾ ਨਹੀਂ ਕਦੋਂ ਮੈਂ ਅੱਗ ਵਾਂਗ ਤਪਦਾ ਪਿਤਾ ਬਣ ਗਿਆ। ਤੇਰੇ ਹੰਝੂਆਂ ਵਿੱਚ ਮਾਂ ਦੀ ਮਮਤਾ ਸਮਝੀ ਗਈ ਅਤੇ ਮੇਰੇ ਲੁਕਵੇਂ ਹੰਝੂਆਂ ਵਿੱਚ ਮੈਂ ਇੱਕ ਜ਼ਾਲਮ ਪਿਤਾ ਬਣ ਗਿਆ। ਤੂੰ ਚੰਨ ਵਾਂਗ ਠੰਡੇ ਸੁਭਾਅ ਵਾਲੀ ਮਾਂ ਬਣਦੀ ਗਈ, ਪਤਾ ਨਹੀਂ ਕਦੋਂ ਮੈਂ ਅੱਗ ਵਾਂਗ ਤਪਦਾ ਪਿਤਾ ਬਣ ਗਿਆ। ਤੂੰ ਧਰਤੀ ਮਾਂ, ਭਾਰਤ ਮਾਂ ਅਤੇ ਕੁਦਰਤ ਮਾਂ ਬਣ ਗਈ ਅਤੇ ਮੈਂ ਜੀਵਨ ਸ਼ੁਰੂ ਕਰਨ ਦੀ ਜਿਸਨੇ ਜ਼ਿੰਮੇਵਾਰੀ ਲੈ ਲਈ, ਸਿਰਫ ਇੱਕ ਪਿਤਾ ਹੀ ਬਣ ਕੇ ਰਹਿ ਗਿਆ। ਫਿਰ ਵੀ ਪਤਾ ਨਹੀਂ ਕਿਉਂ ਪਿਤਾ ਪਿੱਛੇ ਰਹਿ ਜਾਂਦਾ ਹੈ। ਮਾਂ ਨੌ ਮਹੀਨੇ ਪਾਲਦੀ ਹੈ, ਪਿਤਾ ਸਾਰੀ ਉਮਰ ਪਾਲਦੇ ਹਨ, ਫਿਰ ਵੀ ਪਤਾ ਨਹੀਂ ਕਿਉਂ ਪਿਤਾ ਪਿੱਛੇ ਰਹਿ ਜਾਂਦਾ ਹੈ। ਮਾਂ ਘਰ ਦਾ ਸਾਰਾ ਕੰਮ ਬਿਨਾਂ ਤਨਖਾਹ ਤੋਂ ਕਰਦੀ ਹੈ, ਪਿਤਾ ਸਾਰੀ ਕਮਾਈ ਘਰ ਵਿੱਚ ਲਿਆ ਕੇ ਖਰਚ ਕਰਦੇ ਹਨ, ਫਿਰ ਵੀ ਪਤਾ ਨਹੀਂ ਕਿਉਂ ਪਿਤਾ ਪਿੱਛੇ ਰਹਿ ਜਾਂਦਾ ਹੈ। ਮਾਂ ਜੋ ਤੁਸੀਂ ਖਾਣਾ ਚਾਹੁੰਦੇ ਹੋ ਬਣਾ ਦਿੰਦੀ ਹੈ, ਪਿਤਾ ਜੋ ਤੁਸੀਂ ਕਹਿੰਦੇ ਹੋ ਲਿਆ ਦਿੰਦਾ ਹੈ, ਫਿਰ ਵੀ ਪਤਾ ਨਹੀਂ ਕਿਉਂ ਪਿਤਾ ਪਿੱਛੇ ਰਹਿ ਜਾਂਦਾ ਹੈ। ਮਾਂ ਨੂੰ ਯਾਦ ਕਰਦੇ ਹੋ ਜਦੋਂ ਤੁਹਾਨੂੰ ਸੱਟ ਲੱਗਦੀ ਹੈ, ਪਿਤਾ ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਉਦੋਂ ਯਾਦ ਆਉਂਦਾ ਹੈ, ਫਿਰ ਵੀ ਪਤਾ ਨਹੀਂ ਕਿਉਂ ਪਿਤਾ ਪਿੱਛੇ ਰਹਿ ਜਾਂਦਾ ਹੈ। ਮਾਂ ਦੀ ਬੱਚਿਆਂ ਦੀ ਅਲਮਾਰੀ ਨਵੇਂ ਕੱਪੜਿਆਂ ਨਾਲ ਭਰੀ ਹੋਈ ਹੈ, ਪਿਤਾ ਕਈ ਸਾਲਾਂ ਤੋਂ ਪੁਰਾਣੇ ਕੱਪੜੇ ਹੀ ਪਾ ਕੇ ਗੁਜ਼ਾਰਾ ਕਰਦਾ ਹੈ, ਫਿਰ ਵੀ ਪਤਾ ਨਹੀਂ ਕਿਉਂ ਪਿਓ ਪਿੱਛੇ ਰਹਿ ਜਾਂਦਾ ਹੈ। ਪਿਤਾ ਜੀ ਆਪਣੀਆਂ ਲੋੜਾਂ ਤੋਂ ਦੂਰ ਰਹਿ ਕੇ ਸਮੇਂ ਸਿਰ ਹਰ ਕਿਸੇ ਦੀਆਂ ਲੋੜਾਂ ਪੂਰੀਆਂ ਕਰਦੇ ਹਨ, ਕਿਸੇ ਨੂੰ ਵੀ ਆਪਣੀਆਂ ਲੋੜਾਂ ਬੰਦ ਕਰਨ ਲਈ ਨਹੀਂ ਕਹਿੰਦੇ, ਫਿਰ ਵੀ ਪਤਾ ਨਹੀਂ ਕਿਉਂ ਪਿਤਾ ਜੀ ਪਿੱਛੇ ਰਹਿ ਜਾਂਦੇ ਹਨ।
ਆਪਣੀ ਸਾਰੀ ਜ਼ਿੰਦਗੀ ਦੂਜਿਆਂ ਤੋਂ ਅੱਗੇ ਰਹਿਣ ਦੀ ਕੋਸ਼ਿਸ਼ ਕਰਦਾ ਹੈ, ਪਰ ਘਰ ਵਿੱਚ ਹਮੇਸ਼ਾ ਪਰਿਵਾਰ ਦੇ ਪਿੱਛੇ ਸਾਏ ਦੀ ਤਰ੍ਹਾਂ ਰਹਿੰਦਾ ਹੈ, ਸ਼ਾਇਦ ਇਸ ਲਈ ਕਿਉਂਕਿ ਉਹ ਇੱਕ ਪਿਤਾ ਹੈ। ਪਿਓ ਦੇ ਸਾਏ ਦੀ ਕੀਮਤ ਦਾ ਉਦੋਂ ਹੀ ਪਤਾ ਲੱਗਦਾ ਹੈ, ਜਦੋਂ ਉਸ ਦੇ ਪਿਆਰ ਦਾ ਸਾਇਆ ਪਰਿਵਾਰ ਦੇ ਸਿਰ 'ਤੇ ਨਹੀਂ ਰਹਿੰਦਾ। ਤੂੰ ਨੌ ਮਹੀਨੇ ਢਿੱਡ ਵਿੱਚ ਰੱਖ ਕੇ ਰੱਬ ਦਾ ਰੂਪ ਬਣ ਗਈ ਤੇ ਮੈਂ ਜਦੋਂ ਤੱਕ ਮੇਰੇ ਆਪਣਿਆਂ ਨੇ ਮੇਰੀ ਮੜ੍ਹੀ ਨੂੰ ਲਾਂਬੂ ਨਹੀਂ ਲਾਇਆ, ਸ਼ੈਤਾਨ ਬਣਿਆ ਰਿਹਾ।